ਲਓ ਜੀ, ਆਪਾਂ ਆ ਗਏ ਛੱਤ ਤੇ। ਜਾਲ ਜੂਲ ਬੰਨ੍ਹਿਆ ਗਿਆ, ਦੇਖੋ ਪ੍ਰੋਪਰ ਤਰੀਕੇ ਨਾਲ ਵਧੀਆ ਕੰਮ ਹੋ ਗਿਆ। ਬਿਜਲੀ ਦੀ ਫਿਟਿੰਗ ਵੀ ਹੋ ਗਈ ਆ, ਜਾਲ ਵੀ ਬੰਨ੍ਹਿਆ ਗਿਆ ਤੇ ਅੱਜ ਆਪਾਂ ਲੈਂਟਰ ਪਾਉਣ ਲੱਗੇ। ਹੁਣ ਬਿਲਕੁਲ ਤਿਆਰੀ ਆ। ਸਵੇਰ ਸਵੇਰ ਦਾ ਟਾਈਮ ਆ, ਠੰਡ ਵੀ ਬਹੁਤ ਆ ਤੇ ਮੈਂ ਕਿਹਾ ਕਮਾਲ ਹੀ ਹੋਈ ਪਈ ਆ। ਤੇ ਇੱਕ ਨਿੱਕੀ ਜਿਹੀ ਜਾਣਕਾਰੀ ਵਲੌਗ 'ਚ ਵੀ ਦੱਸ ਦਿੰਦਾ, ਆਪਾਂ ਇਹ ਸ਼ਟਰਿੰਗ ਆਇਲ ਮਾਰਾਂਗੇ ਇਹਦੇ ਉੱਤੇ, ਆਪਾਂ ਡੀਜ਼ਲ ਨਹੀਂ ਮਾਰਨਾ, ਆਪਾਂ ਸ਼ਟਰਿੰਗ ਆਇਲ ਮਾਰਾਂਗੇ। ਇਹਦੇ ਨਾਲ ਸਫਾਈ ਵੀ ਬਹੁਤ ਵਧੀਆ ਆਉਂਦੀ ਆ ਲੈਂਟਰ ਦੀ ਤੇ ਪਲੇਟਾਂ ਵੀ ਬਹੁਤ ਵਧੀਆ, ਮਤਲਬ ਜਿਹੜਾ ਕਾਲਬ ਹੁੰਦਾ ਉਹ ਵੀ ਬਹੁਤ ਵਧੀਆ ਖੁੱਲ੍ਹਦਾ ਤੇ ਨਾਲੇ ਇਹ ਪੈਂਦਾ ਵੀ ਡੀਜ਼ਲ ਨਾਲੋਂ ਘੱਟ ਰੇਟ ਤੇ ਆ। ਜਿੰਨੇ ਦਾ ਇੰਨੇ ਏਰੀਏ 'ਚ ਡੀਜ਼ਲ ਮਾਰਨਾ ਸੀ ਨਾ, ਉਦੋਂ ਅੱਧੇ ਰੇਟ ਤੇ ਪਊਗਾ ਇਹ ਤੇ ਕੰਮ ਵੀ ਘੈਂਟ ਕਰੂਗਾ। ਡੀਜ਼ਲ ਤੇ ਸਰੀਏ ਦਾ ਕੋਈ ਮੇਲ ਨਹੀਂ, ਆਪਾਂ ਨੂੰ ਪਤਾ ਹੀ ਆ ਵੀ ਜਿਹੜਾ ਡੀਜ਼ਲ ਆ ਉਹ ਸਰੀਏ ਨੂੰ, ਲੋਹੇ ਨੂੰ ਖਰਾਬ ਕਰਦਾ ਤੇ ਇਹ ਬਣਿਆ ਹੀ ਇਸ ਕੰਮ ਵਾਸਤੇ ਆ। ਇਹਦੇ ਨਾਲ ਸਰੀਏ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਤੇ ਕੰਮ ਵੀ ਘੈਂਟ ਕਰੂਗਾ ਇਹ। ਬਾਈ 1 ਲੀਟਰ, 6 ਤੋਂ 7 ਲੀਟਰ ਪਾਣੀ ਵਿੱਚ ਪਾ ਕੇ ਆਪਾਂ ਇਹਨੂੰ ਐ ਛਿੜਕਾਅ ਕਰ ਦੇਣਾ, ਜਾਂ ਡਰਮੀ 'ਚ ਪਾ ਲਓ ਸਪਰੇਅ ਵਾਲੀ 'ਚ, ਜਾਂ ਵੈਸੇ ਇਹਦਾ ਛਿੜਕਾਅ ਕਰ ਦਿਓ ਤੇ ਬਹੁਤ ਘੈਂਟ ਬਣੂਗਾ ਇਹ ਕੰਮ ਆਪਣਾ। ਤੇ ਅੱਗੇ ਆਪਾਂ ਸੀਮੈਂਟ ਆ ਜਿਹੜਾ ਉਹ ਆਪਾਂ ਜੇਕੇ ਸੁਪਰ ਸਟਰੋਂਗ ਦਾ ਵਰਤ ਰਹੇ ਆ ਛੱਤ ਦੇ ਵਿੱਚ ਤੇ ਉਹਦੇ ਵਿੱਚ ਵੀ ਕੈਮੀਕਲ ਪਾਵਾਂਗੇ। ਉਹ ਤੁਹਾਨੂੰ ਅੱਗੇ ਅੱਗੇ ਸਾਰੀ ਨਾਲ ਦੀ ਨਾਲ ਆਪਾਂ ਤੁਹਾਨੂੰ ਰਿਪੋਰਟ ਦਿੰਦੇ ਰਵਾਂਗੇ।
ਇੱਧਰ ਬਈ ਆਪਾਂ ਪੂਰੀ ਸਾਫ ਸਫਾਈ ਵੀ ਕਰਤੀ ਹੈ, ਕਿਉਂਕਿ ਆਪਾਂ ਲਾਵਾਂਗੇ ਇੱਥੇ ਮਸ਼ੀਨ ਤੇ ਉਹ ਉੱਥੋਂ ਤੱਕ। ਇੱਥੇ ਪੂਰੀ ਸਾਫ ਸਫਾਈ ਕਰਤੀ ਹੈ ਤੇ ਇੱਥੇ ਆਊਗੀ ਬੱਜਰੀ, ਹਨਾ? ਵੇਖ ਹੀ ਸਕਦੇ ਹੋ, ਐ ਪੂਰਾ ਬਣਾਤਾ ਹੈ ਘੈਂਟ। ਆ ਗਈ ਪਾਰਟੀ, ਬਈਏ ਆ ਗਏ।
ਹਾਂ, ਇੱਥੇ ਲੱਗੇਗਾ।
ਮਸ਼ੀਨ ਵਾਲੇ ਆ ਗਏ।
ਰਲ ਮਿਲ ਕੇ ਕਰ ਲਾਂਗੇ ਅੱਜ।
ਗੱਲ ਹੀ ਕੋਈ ਨਾ ਜੀ।
ਨਹੀਂ, ਪੰਜਾਬੀ ਤਾਂ ਨਹੀਂ ਹੈਗਾ ਪਰ ਬੋਲਦਾ ਪੰਜਾਬੀ ਆ।
ਇਹ ਆਪਾਂ ਨਾ ਗਲਤ ਲਾਤੀ ਅੱਗ ਇੱਥੇ ਯਾਰ, ਇੱਥੇ ਉਹ ਆ।
ਠੇਕੇਦਾਰ ਨੇ ਪੰਜਾਬੀ ਬੋਲਣ ਲਾਤਾ। ਕੌਣ ਸੀ ਭੈਣ ਜੀ? ਹਵਾ ਨਹੀਂ ਕਿਸੇ ਪਾਸੇ ਪੈਂਦੀ, ਸਾਲਾ ਤੂੰ ਇੱਥੇ ਘੁੰਮਿਆ ਜਾਂਦਾ ਹੈ।
ਮੂਵੀ ਬਣਾਈ ਜਾਣਾ ਸਾਡੀ, ਮੂਵੀ ਬਣਾਈ ਜਾਣਾ ਮੈਂ ਸਾਡੀ।
ਫਿਰ ਤੁਸੀਂ ਲੈਂਟਰ ਪਾਉਣਾ ਅੱਜ, ਮੂਵੀ ਤੁਹਾਡੀ ਬਣਾਉਣੀ ਆ ਤੇ ਦੱਸਾਂਗੇ ਵੀ ਆਹ ਬੰਦੇ ਆਏ ਸੀ।
ਠੀਕ ਹੈ ਜੀ।
ਹਾਂਜੀ, ਨਹੀਂ, ਗੱਲ ਸਹੀ ਹੈ। ਮੈਂ ਬਹੁਤ ਲੈਂਟਰ ਪਾਇਆ।
ਆ ਬਈ ਅਸੀਂ ਘਰ ਦੇ ਹਲਵਾਈ, ਅਸੀਂ ਕੋਈ ਹਲਵਾਈ ਨਹੀਂ ਰੱਖਦੇ ਹੁੰਦੇ, ਆਪੇ ਹੀ ਚੱਕ ਦਿੰਦੇ ਕੰਮ। ਆ ਕੀ ਆ ਹੈ ਦਾਦੀ?
ਇਹ ਖੀਰ ਪੁੱਤ ਬਣਦੀ ਪਈ ਆ।
ਇਹ ਤਾਂ ਗਜਰੇਲਾ ਬਣੀ ਜਾਂਦਾ।
ਨਹੀਂ, ਖੀਰ ਉਹਦੇ ਵਿੱਚ ਨਾ ਅੱਧ ਕੜੇ ਗਾਜਰਾਂ ਕਰਕੇ ਤੇ ਫਿਰ ਉਹਦੇ ਵਿੱਚ ਖੀਰ ਦੇ ਪਾ ਦੇਣੀ ਆ, ਖੀਰ ਬਣ।
ਇਹ ਤਾਂ ਠੀਕ ਆ, ਤੇ ਮੈਂ ਤਾਂ ਬਹੁਤ ਕੀਤੀ ਆ ਸੀ ਰਾਤ, ਤੇ ਇਹ ਤਾਂ ਘੱਟ ਹੀ ਆ।
ਹਾਂ, ਇਹ ਰਿੱਝ ਗਈਆਂ, ਰਿੱਝ ਕੇ ਦੁੱਧ ਪਾ ਕੇ ਵਧੀਆ ਬਣਾ ਲਈਆਂ।
ਤੇ ਆਹ
ਇਹਦੇ ਵਿੱਚ ਅਜੇ ਚੌਲ ਪਾਏ, ਚੌਲ ਪਾਏ ਆ, ਪਾਣੀ ਪਾਇਆ ਨਾ, ਅਜੇ ਦੁੱਧ ਪਾਉਣਾ ਬਾਲਟੀ ਉਹ ਪਈ ਹੈ, ਉਹ ਚਾਹ ਬਣ ਰਹੀ ਹੈ।
ਦਿਖਾਓ। ਅੱਛਾ, ਤੇ ਆਹ ਅੱਛਾ, ਤੇ ਉੱਥੇ ਵੀ ਜਾਣੇ ਆ ਗਿਆ ਦੱਸ ਤਾਂ।
ਆ ਗਏ।
ਹਾਂ।
ਉਹਨੇ ਅਸੀਂ ਤਿਆਰੀ ਕਰ ਹੀ ਜਾਂਦੇ।
ਬਈ ਆਪਾਂ ਚਾਹ ਵੀ ਲੈ ਆਂਦੀ ਆ। ਹਾਂ, ਪਿਛਲੀ ਵਾਰ ਕੀਤਾ ਸੀ ਉਦੋਂ ਕਹਿੰਦੇ ਸੀਗੇ।
ਇੱਥੇ ਦਾ ਇੱਥੇ ਪਾ ਦੇ ਸਾਰੇ ਲੈ, ਇੱਥੇ ਰੱਖ।
ਪਾ ਦੋ।
ਖੋਲ ਕੇ।
ਆ ਵੀ ਰੱਖ ਦੋ। ਤੂੰ ਵੀ ਖਾ ਲਾ।
ਬਹੁਤ ਬਣ ਗਈਆਂ। ਇੱਕ ਇੱਕ ਇਹਦੇ ਚ ਪਾ ਦੇ।
ਲੈ ਤੇ ਲੈ ਲਾ। ਬਈ ਮਸ਼ੀਨ ਵੀ ਆ ਗਈ ਆ, ਵੇਖੀ ਸਕਦੇ ਹੋ ਤੁਸੀਂ। ਤੇ ਟਰੈਕਟਰ ਉਹ ਉੱਥੇ ਲਾਤਾ ਇੱਕ ਵਾਰੀ। ਚਾਹ ਚੂ ਪੀ ਕੇ ਫਿਰ ਇਹਨੂੰ ਲੱਗਣਗੇ। ਮਿਸਤਰੀ ਵੀ ਆ ਗਏ ਐ। ਇਹ ਆ ਆ ਗਏ ਮਿਸਤਰੀ ਵੀ।
ਲਾਓ ਧੱਕਾ ਬਈ। ਸਹੀ ਹੈ, ਬਸ ਓਏ ਮਗਰਲਾ ਪਾਸਾ ਚੱਕ ਕੇ ਇਹਨੂੰ ਕਰ ਦੇ, ਬਸ ਸਹੀ ਹੈ।
ਆ ਇੱਧਰ ਸਾਡੇ ਮਕੈਨਿਕ ਸਾਹਿਬ ਲੱਗੇ ਹੋਏ ਨੇ। ਆ ਬਲੋਅਰ ਜਿਹਨੇ ਫਿਰ ਤੰਗ ਕਰਤਾ ਪਿਛਲੀ ਵਾਰ ਵਾਂਗੂ।
ਚਲਾ ਦੇ ਨਹੀਂ
ਕੀ ਪਤਾ ਫਿਰ ਇਹਦੇ ਸੁੱਚ ਚ ਨਾ ਹੋਵੇ ਕਰ ਗੜਬੜ।
ਬਲੋਰ ਤਾਂ ਨਹੀਂ ਖਰਾਬ ਹੋਇਆ?
ਅੱਛਾ, ਆਹੀ ਆ।
ਹਾਂ।
ਵੇਖੋ ਵੇਖੋ, ਪਿਛਲੀ ਵਾਰ ਵੀ ਇੰਜ ਹੀ ਲੱਗਦਾ ਸੀ। ਇੱਥੇ ਜਾਲ ਬੰਨਿਆ ਜਾ ਰਿਹਾ, ਥੋੜਾ ਜਿਹਾ ਰਹਿ ਗਿਆ ਸੀ। ਤੇ ਇੱਧਰ ਡੀਜ਼ਲ ਮਾਰੀ, ਉਹ ਮਗਲੈਲ ਮਾਰੀ ਜਾਂਦੇ ਆ ਪੀਓਪੀ ਤੇ। ਇੱਥੇ ਸਮਾਨ ਚੜਾਈ ਜਾਂਦੇ ਉੱਤੇ ਮਸ਼ੀਨ ਦਾ, ਜਿਹਦੇ ਨਾਲ ਲੈਂਟਰ ਪਾਉਣਾ। ਆਹਾ ਆਹੋ ਕਾਟ ਜੀ। ਬਈ ਆਪਣੀ ਘੱਗਰ ਵੀ ਆ ਗਈ ਆ, ਹੁਣ ਬੱਜਰੀ ਦੀ ਵੇਟ ਆ। ਤੇ ਬਿਜਲੀ ਵਾਲੇ ਵੀ ਆ ਗਏ। ਰੇਤੇ ਦਾ ਵੀ ਬਜਰੀ ਦਾ ਵੀ ਟਰਾਲਾ ਆ ਗਿਆ।
ਅੰਦਰ ਮੋੜਨੀ ਆ, ਅੰਦਰ ਬੈਕ ਕਰਨੀ ਆ। ਬਈ ਮਾੜਾ ਪਾਸੇ ਤੇ ਕੁਰਸੀ ਚੱਕ ਦੇ ਪੁੱਤ ਓਏ।
ਟਰੈਕਟਰ ਹੀ ਆ ਸਾਰਾ ਹੀ। ਮਾੜਾ ਜਿਹਾ ਵਿਊ ਤੋਂ ਸਾਈਡ ਹੋਇਓ।
ਇੰਦੇ ਤੇ ਲਾਉਣੀ ਹੈ।
ਔ ਨਹੀਂ ਨਹੀਂ, ਏ ਏ ਏ ਔਖਾ ਹੀ ਆ ਜਾਣਾ। ਇੱਟਾਂ ਲੱਥੀਆਂ ਹੋਈਆਂ ਨਾ ਸਾਈਡ ਤੇ, ਤੇ ਬੱਲੀਆਂ ਵੀ ਆ। ਏ ਏ ਗਈ ਗਈ ਗਈ।
ਫੜੋ ਯਾਰ। ਸੱਬਲ ਕਿਹਦੇ ਕੋਲੇ ਆ? ਸੱਬਲ ਬੱਲੀਆਂ ਕਿਹੜੇ ਲਾਈ ਜਾਂਦੇ ਆ? ਆ ਜਿਹੜੇ ਬੱਲੀਆਂ ਲਾਈ ਜਾਂਦੇ ਅੰਦਰ, ਵੇਖ ਜਿਹੜੇ ਬੱਲੀਆਂ ਲਾਈ ਜਾਂਦੇ ਇਹਨਾਂ ਕੋਲੇ ਆ।
ਇਹ ਲਾ ਤਾ। ਕੁਛ ਨਹੀਂ। ਕ੍ਰੈਸ਼ਰ ਵੀ ਲਾਇਆ ਤਾ। ਡਰਾਈਵਰ ਪੱਕਾ ਹੀ ਸੀਗਾ ਬਈ। ਬਸ ਹੁਣ ਪੂਰੀਆਂ ਤਿਆਰੀਆਂ, ਮਸ਼ੀਨ ਵੀ ਸੈੱਟ ਹੋਈ ਗਈ ਆ, ਬਸ ਆਹ ਰਹਿ ਗਏ ਰੱਖਣ ਵਾਲੇ ਤੇ ਇਹਦੇ ਤੋਂ ਬਾਅਦ ਆਪਾਂ ਬਸ ਕੰਮ ਸ਼ੁਰੂ ਕਰਨਾ ਹੀ ਆ। ਇੱਧਰ ਗੱਟੀਆਂ ਲਾਈ ਜਾਂਦੇ ਆ, ਆਹ ਸੈੱਟ ਕਰੀ ਜਾਂਦੇ ਆ, ਉਧਰ ਜਾਲ ਬੰਨੀ ਜਾਂਦੇ ਆ। ਕੀ ਕਹਿੰਦੀ ਆ? ਜਾਨਾ ਚ ਰੁਕ ਜਾ। ਇੱਥੇ ਮੈਂ ਕੰਮ ਗਿਆ ਚਲਿਆ ਸੀਗਾ ਤੇ ਇਹਨਾਂ ਨੇ ਰੇੜੀ ਰੂੜੀ ਮੇਰੇ ਆਉਂਦੇ ਨੂੰ ਫਿੱਟ ਕਰਤੀ। ਵੀਡੀਓ ਬਣਾਉਣ ਵਾਲੀ ਰਹਿ ਗਈ। ਹਾਂ ਓਏ ਨਿੱਕੀ ਆਈ ਆ, ਕੀ ਕਰਦਾ ਇੱਥੇ ਤੂੰ?
ਕੁਛ ਨਹੀਂ।
ਚੱਲ ਉਹਦੇ ਵਿੱਚ ਬਹਿ, ਤੈਨੂੰ ਹੂਟੇ ਦਵਾਉਣਾ। ਚੱਲ।
ਨਹੀਂ।
ਹੂਟੇ ਦਵਾਉਣੇ ਤੈਨੂੰ।
ਨਹੀਂ।
ਪਾਪੇ ਨੇ ਡਰੋਨ ਵੀ ਚੜਾਤਾ। ਉਹ ਫਿਰਦਾ, ਮੈਂ ਹੀ ਲਿਆਂਦਾ। ਮੈਂ ਪੂਰਾ ਚਾਰਜ ਕਰ ਲਿਆ ਸੀਗਾ ਤੇ ਬਸ ਉਹ ਮਸ਼ੀਨ ਦੀ ਤਿਆਰੀ ਕਰਨ ਲੱਗ ਗਿਆ। ਕੈਮੀਕਲ ਜਿਹਾ ਪਾਈ ਜਾਂਦੇ ਆ। ਉਹ ਚੜ ਗਿਆ ਬਾਈ, ਕੰਮ ਹੋ ਗਿਆ ਸਟਾਰਟ, ਵੇਖ ਹੀ ਸਕਦੇ ਹੋ ਤੁਸੀਂ। ਉਹ ਉਧਰੋਂ ਸੀਮੈਂਟ ਆਈ ਜਾਂਦਾ, ਇਧਰੋਂ ਰੇਤਾ ਤੇ ਘੱਗਰ ਤੇ ਉਹ ਪਾਣੀ ਪਾਈ ਜਾਂਦੇ ਵਿੱਚ।
ਤਾਰ ਜੀ ਚੱਕ ਦੇ ਬਈ ਆ ਨਾ ਵਿੱਚ। ਪਲੇਟਾਂ ਚੈਨਲਾਂ ਦੇ ਦੋ ਰੱਖ ਲਾ, ਉਹਦੀ ਰੋਕ ਲਾ ਦਿਆਂਗੇ ਇਹ ਕਾ।
ਬਈ ਰੋਟੀ ਰੂਟੀ ਆ ਗਈ ਆ ਤੇ ਇੱਧਰ ਪਾਪੇ ਨੇ ਫਿਰ ਚੜਾ ਲਿਆ ਡਰੋਨ ਆਵੇ। ਤੇ ਇੱਧਰ ਸਾਰੇ ਬਹਿ ਗਏ ਆ ਤੇ ਚਾਚੂ ਭੋਗ ਲਗਾਉਣ ਗਿਆ ਪ੍ਰਸ਼ਾਦ ਦਾ, ਫਿਰ ਸਾਰਿਆਂ ਨੂੰ ਵਰਤਾਉਨੇ ਆ। ਸਾਰੇ ਬਹਿ ਗਏ ਆ।
ਬਈ ਰੋਟੀ ਪਾਣੀ ਖਾ ਕੇ ਸਾਰਾ ਲੱਗ ਪਏ ਆ ਕੰਮ ਕਰਨ ਤੇ ਆ ਵੀ ਚੱਲਿਆ ਉੱਤੇ ਤੇ ਉਧਰ ਵੀ ਕੰਮ ਚਾਲੂ ਕਰਤਾ ਹੈ ਪੂਰਾ ਜੋਰਾ ਸ਼ੋਰਾ ਨਾਲ। ਸਾਰਿਆਂ ਦੇ ਹੁਣ ਢਿੱਡ ਭਰੇ ਆ ਤੇ ਹੁਣ ਬਸ ਆਪਾਂ ਪੂਰੇ ਐਂਡ ਤੇ ਹੀ ਰੁਕਣਾ ਜਾ ਕੇ, ਚਾਹ ਚੂ ਨਹੀਂ ਰੁਕਣਾ। ਚਲੋ ਫਿਰ ਤੁਹਾਨੂੰ ਥੋੜੇ ਚਿਰ ਬਾਅਦ ਮਿਲਦੇ ਆ, ਮੈਂ ਵੀ ਰੋਟੀ ਪਾਣੀ ਖਾਇਆ। ਤੇ ਹੁਣ ਆਪਾਂ ਚੱਲੇ ਆ ਪ੍ਰਸ਼ਾਦ ਦੇਣ, ਖਾ ਪੀ ਲਿਆ ਆਪਾਂ।
ਪੁੱਤ ਪ੍ਰਸ਼ਾਦ ਨਹੀਂ, ਆਪਣੇ ਜਿਹੜੇ ਇੱਥੇ ਦੋ ਘਰ ਆ ਨਾ ਨਾਲ, ਉਹਨਾਂ ਘਰੇ ਦੇਣੀ ਬਸ ਰੋਟੀ ਦੇਣ।
ਉਹਨਾਂ ਕੋਲ ਰੋਟੀ ਦੇਣ ਚੱਲੇ ਆ।
ਅੱਛਾ, ਤੇ ਆ ਕੀ ਆ?
ਸਾਰਾ ਕੁਛ।
ਇਹ ਰੋਟੀ ਆ।
ਅੱਛਾ।
ਸਾਰੀ ਰੋਟੀ
ਬਸ ਇੱਥੇ।
ਤੇ ਮੈਂ ਨਹੀਂ ਜਾਣਾ ਤੁਹਾਡੇ ਨਾਲ।
ਪ੍ਰਸ਼ਾਦ ਦਾ।
ਕਿਉਂ ਨਹੀਂ ਜਾਣਾ? ਨਾਲ ਜਾਣਾ ਪੁੱਤਰ ਜੀ, ਚਲੋ ਰੋਟੀ ਪਾਣੀ ਖਾਇਆ ਗਿਆ ਮਿਸਤਰੀ ਆ।
ਨਹੀਂ ਜਾਣਾ ਮੈਂ, ਨਹੀਂ ਜਾਣਾ ਮੈਂ। ਮੇਰੇ ਸਵੇਰ ਦੇ ਕਿੰਨੇ ਗੇੜੇ ਲਵਾਈ ਜਾਂਦੇ ਆ।
ਭੂਆ ਦੇ ਘਰੇ ਦੇ ਆਇਆ ਰੋਟੀ?
ਕਿੱਥੇ? ਭੂਆ ਦੇ ਘਰੇ।
ਸੀਸਾਂ ਘਰੇ।
ਹਾਂ।
ਚਲੋ ਠੀਕ ਆ। ਇਹ ਵੀ ਰੋਟੀ ਦਿੱਤੀ ਅੰਦਰ ਦਿੱਤੀ ਆ।
ਭਰਾਵਾ, ਬਿਜਲੀ ਵਾਲਾ ਵੀ ਗਿਆ ਤੇਰਾ ਹੁਣ ਧਿਆਨ ਨਾਲ। ਹੋਰ ਲੈ ਵੀ
उसको तो मैं बोल देते
ਉਹ ਤਾਂ ਨਿਕਲ ਗਿਆ।
ਇੱਧਰ ਟੈਸਟਿੰਗ ਕਰ ਦਿਓ ਏ।
ਉਹ ਨਹੀਂ, ਉਹ ਬਈ ਉਹ ਉਹਨੂੰ ਪਤਾ ਲੱਗ ਗਿਆ
ਬਈ ਨੀਚੇ ਚੱਲ ਜਾ, ਮੁਝੇ ਡਰ ਲੱਗ ਰਹਾ ਹੈ।
ਤਾਂ ਨਿਕਲ ਗਿਆ। ਨਹੀਂ, ਸਹੀ ਆ, ਇੰਨਾ ਨਹੀਂ ਹੈਗਾ ਤਾਂ।
ਤੋੜਤੀ ਪੈਪ। ਬਸ ਬਈ ਹੁਣ ਥੋੜੇ ਕੁ ਚਿਰ ਚ ਕੰਮ ਸਮਾਪਤ ਹੋ ਜਾਣਾ, ਆਹੀ ਵਕਤ ਰਹਿ ਗਈ, ਫਿਰ ਕੰਮ ਸਮਾਪਤ। ਦੇਖ ਹੀ ਸਕਦੇ ਹੋ ਕਿਵੇਂ ਸਾਰਿਆਂ ਨੇ ਮੈਲ ਲਾਈਟ ਜਗਾ ਕੇ ਖੜੇ ਆ। ਪਾਪਾ ਵੀ ਆ ਰਹੇ। ਕਿਵੇਂ ਫਿਰ, ਕਿਵੇਂ, ਠੀਕ ਆ?
ਹੋ ਲੈ ਵੀ ਪਾਤਾ ਲੈਂਟਰ। ਹੋਰ ਵਧੀਆ ਹੋ ਗਿਆ।
ਹਾਂ
12 ਵਜੇ ਲੱਗੇ ਸੀ ਤੇ 6:30 ਹੋਇਆ।
ਹਾਂ, 12 ਵਜੇ ਲੱਗੇ, 6:30। ਹਾਂ, ਲਾਸਟ ਰਹਿ ਗਿਆ
ਬਹੁਤ ਵਧੀਆ ਪਾਇਆ ਲੈਂਟਰ ਆਰਾਮ ਨਾਲ। ਕੋਈ ਨਹੀਂ ਨਹੀਂ, ਇੱਕ ਦੋ ਲੱਗ ਜਾਣੇ ਜੇ, ਇੱਕ ਦੋ ਪੈ ਜਾਣੇ ਜੇ।
ਹੈ। ਅੱਛਾ, ਨਾਲੇ ਆਰਾਮ ਨਾਲ ਪਏ ਖਾ ਪੀ ਕੇ ਦੁੱਧ ਦੁੱਧ ਸਾਰਾ ਕੁਝ।
ਹਾਂ ਹਾਂ ਹਾਂ, ਵਧੀਆ ਵਧੀਆ। ਪੇਟੀ ਪਈ ਹੋਗੀ, ਫੜਾਈ ਯਾਰ। ਤੇ ਸੌੜਾ ਸੀ ਤੁਹਾਡੇ ਕੋਲੇ
ਬਈ ਹੋ ਗਿਆ ਸਾਰਾ ਕੰਮ ਖਤਮ।
ਕੌਣ ਲੈ ਗਿਆ?
ਓਏ ਆ ਡਿੱਗ ਗਈ, ਡਰਮ ਚ ਪਾ ਦੋ।
ਅੱਛਾ, ਉਹ ਥੋੜਾ ਲੱਭਦਾ ਫਿਰਦਾ ਸੀ ਇੱਥੇ। ਠੀਕ ਆ, ਉਹ ਲੈ ਗਿਆ। ਇੱਥੇ ਹੋਰ ਚੱਕ ਲਓ ਕੁਛ।
ਤੇ ਵੇਖ ਹੀ ਸਕਦੇ ਤੁਸੀਂ, ਕਰਤੀ ਮਸ਼ੀਨ ਬੰਦ, ਕੰਮ ਹੋ ਗਿਆ ਡਨ।
ਕੰਮ ਹੋ ਗਿਆ ਡਨ।
ਤੇ ਹੁਣ ਸਾਫ ਸਫਾਈ ਕਰੀ ਜਾਂਦੇ ਆ ਮਸ਼ੀਨਾਂ ਦੀ ਤੇ ਲਈ ਜਾਂਦੇ ਆ। ਲਾ ਲਓ।
ਇਹ ਹੀ ਆ ਬਈ, ਜਿਹੜੀ ਚੀਜ਼ ਕੇ ਰੁਜ਼ਗਾਰ ਦਿੰਦੀ ਆ ਫਿਰ ਉਹਦੀ ਸਾਂਭ ਸੰਭਾਲ ਤਾਂ ਰੱਖਣੀ ਪੈਂਦੀ ਆ ਨਾ। ਆਹ ਵੇਲਾ ਭਰਾ ਇੱਧਰ ਲੱਗਾ ਪਿਆ ਤੇ ਇੱਧਰ ਆਹ ਮੇਰਾ ਭਰਾ ਲੱਗਾ ਪਿਆ, ਵੇਖ ਕਿਉਂ ਐ ਹੀ ਆ।
ਮੈਨੂੰ 500 ਦੇ, ਤੈਨੂੰ 200 ਦੇ। ਇਹ ਪਿਛਲੀ ਵਾਰ ਨਹੀਂ ਆਈ ਸੀ।
ਜਾ ਜਾ ਯਾਰ ਲੈ। ਹਾਂ, ਉਹ ਕਿੱਧਰ ਰਹਿ ਗਿਆ ਆਪਣਾ ਦੂਜਾ ਮਿਸਤਰੀ?
ਪਤਾ ਇਹਨੂੰ ਘੋੜੇ ਦਊ।
ਆਹ ਲੈ ਤੂੰ ਉਹਨੂੰ ਦੋਵਾਂ ਦੇ ਲਾ ਲੈ ਯਾਰ, ਉਹਨੂੰ ਵੀ ਦੇ ਦੀ, ਠੇਕੇਦਾਰ ਨੂੰ ਵੀ ਦੇ ਦੀ, ਪਿੰਦੇ ਨੂੰ ਵੀ ਦੇ ਦੀ।
ਠੀਕ ਹੈ।
ਉਹ ਕਹਿੰਦਾ ਯਾਰ 500 ਦੇ, ਮੈਂ ਕਿਹਾ ਐਤਕੀ ਏਰੀਆ ਘਟ ਗਿਆ ਯਾਰ।
ਏਰੀਆ ਵੀ ਘੱਟ ਆ।
ਹਾਂ।
ਵਧਾਈਆਂ ਸਰਦਾਰਾ ਤੈਨੂੰ।
ਬਈ ਹੁਣ ਸਾਰਿਆਂ ਦੀ ਰਵਾਨਗੀ ਆ। ਇਹਨਾਂ ਨੇ ਵੀ ਮਸ਼ੀਨ ਪਾ ਲਈ ਆ ਤੇ ਆ ਮਿਸਤਰੀ ਵੀ ਤੁਰ ਪਏ ਆ।
ਹੋਰ ਯਾਰ, ਇਕੱਠਿਆਂ 'ਚ ਹੀ ਫਾਇਦਾ ਭਰਾਵਾ।
ਤੇ ਇਹਨਾਂ ਨੇ ਵੀ ਲੈ ਲਈ ਆ। ਲੋ ਜੀ, ਬਾਏ।
ਠੀਕ ਆ। Bye, tata.
ਟਾ।
See you tomorrow. ਚੱਲ।
ਇਹ ਵੀ ਨਿਕਲ ਗਿਆ।
Bye bye.
Bye bye. ਤੇ ਆ ਮਸ਼ੀਨ ਵਾਲੇ ਵੀ ਚੱਲੇ ਆ। ਤੇ ਬਸ ਹੁਣ ਅਸੀਂ ਵੀ ਜਾਂਦੇ ਆ। ਇਹਨਾਂ ਨੂੰ ਜਦੋਂ ਇਹ ਗਏ ਚਲੇ, ਬੈਰੀਅਰ ਬੂਰੀਅਰ ਲਾ ਕੇ ਅਸੀਂ ਵੀ ਜਾਂਦੇ ਆ। ਤੇ ਆਪਾਂ ਇਸ ਵਲੌਗ ਨੂੰ ਇੱਥੇ ਹੀ ਐਂਡ ਕਰਦੇ ਆ। ਤੇ ਆਪਾਂ ਤੁਹਾਨੂੰ ਤੁਸੀਂ ਜ਼ਰੂਰ ਦੱਸਿਓ ਕਿ ਸਾਡਾ ਵਲੌਗ ਕਿਵੇਂ ਦਾ ਲੱਗਿਆ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।